ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਦੇਖੋ, ਇੱਕ ਤੁਹਾਨੂੰ ਨਵੀਂ ਐਡਵਾਂਸ ਟੈਕਨੋਲੋਜੀ ਦੀ ਆਪਾਂ ਟਰਾਲੀ ਦਿਖਾ ਰਹੇ ਹਾਂ। ਇਹ ਟਰਾਲੀ ਬਈ ਲੇਬਰ ਦੇ ਕੰਮ ਨੂੰ ਬਹੁਤ ਆਸਾਨ ਕਰਤਾ। ਜਿਹੜੀ ਲੇਬਰ ਦੀ ਬਹੁਤ ਘਾਟ ਹੁੰਦੀ ਹੈ, ਲੇਬਰ ਦੀ ਘਾਟ ਨੂੰ ਦੂਰ ਕਰਤਾ ਇਹ ਟਰਾਲੀ ਨੇ। ਜਿਹਨੇ ਵੀ ਬਾਈ ਨੇ ਬਣਾਈ ਆ, ਬਹੁਤ ਟੈਕਨੋਲੋਜੀ ਨਾਲ, ਬਹੁਤ ਦਿਮਾਗ ਲਾ ਕੇ ਬਣਾਈ ਆ ਤੇ ਲੇਬਰ ਨੂੰ ਨੂੰ ਵੀ ਮਾਰ ਪਾਈ ਆ ਤੇ ਲੇਬਰ ਮਜ਼ਦੂਰਾਂ ਦੀ ਘਾਟ ਨੂੰ ਵੀ ਖਤਮ ਕਰਤਾ ਇਹ ਟਰਾਲੀ ਨੇ। ਤੇ ਆਹ ਤੁਸੀਂ ਦੇਖ ਹੀ ਰਹੇ ਹੋ ਬਾਈ, ਦੇਖੋ ਇਹ ਵੀਹ ਪੱਚੀ ਬੰਦਿਆਂ ਦਾ ਕੰਮ ਹੁੰਦਾ ਸੀ ਜਿਹੜਾ ਇੱਕ ਬੰਦਾ ਆਰਾਮ ਨਾਲ ਕਰ ਰਿਹਾ, ਉਹੀ ਟਰੈਕਟਰ ਡਰਾਈਵਰ ਤੇ। ਪਹਿਲਾਂ ਇੱਕ ਆਮ ਟਰੈਕਟਰ ਡਰਾਈਵਰ ਟਰੈਕਟਰ ਤੇ ਬੈਠਾ ਰਹਿੰਦਾ ਸੀ ਅੱਗੇ ਪਿੱਛੇ ਟਰਾਲੀ ਲੈ ਕੇ ਜਾਣ ਨੂੰ, ਪਰ ਹੁਣ ਉਹੀ ਡਰਾਈਵਰ ਹੀ ਗੰਢਾਂ ਦੇਖੋ ਸਾਰੀਆਂ ਕਿੰਨੀਆਂ ਇੱਕ ਕਿੱਲੇ ਦੇ ਵਿੱਚ ਗੰਢਾਂ ਪਈਆਂ ਨੇ, ਸਾਰੀਆਂ ਖੁਦ ਚੱਕ ਕੇ ਟਰਾਲੀ ਦੇ ਵਿੱਚ ਪਾਊਗਾ। ਦੇਖੋ, ਟਰਾਲੀ ਆਪਦੇ ਆਪ ਚੱਕੀ ਜਾਂਦੇ ਤੇ ਆਪਦੇ ਆਪ ਹੀ ਪਿੱਛੇ ਇਸ ਨੂੰ ਧੱਕੀ ਜਾਊਗੀ। ਬਹੁਤ ਵਧੀਆ ਕੰਮ ਕਰਿਆ ਜਿਹੜੇ ਬਾਈ ਨੇ ਬਣਾਈ ਹੈ ਟਰਾਲੀ, ਸਿਰਾ ਕਰਾਤਾ ਬਾਈ। ਤੇ ਲੇਬਰ ਦੀ ਜਿਹੜੀ ਪ੍ਰੋਬਲਮ ਆਉਂਦੀ ਸੀ ਉਸ ਨੂੰ ਵੀ ਆਸਾਨ ਕਰਤਾ ਤਕਰੀਬਨ। ਤੇ ਜਿਹੜਾ ਕਿਸਾਨ ਭਰਾ ਇਹ ਟਰਾਲੀ ਲਊਗਾ, ਉਹਨੂੰ ਖਰਚਾ ਬਚ ਗਿਆ ਤੇ ਬੱਚਤ ਵੀ ਵਧੀਆ ਹੋਊਗੀ ਤੇ ਗੰਢਾ ਕ ਬਣਾਉਣ ਵਾਲੀ ਮਸ਼ੀਨ ਨੂੰ ਤੇ ਗੰਢਾਂ ਇਕੱਠੀਆਂ ਕਰਨ ਵਾਲੇ ਨੂੰ, ਸਾਰਿਆਂ ਨੂੰ ਬਹੁਤ ਸੌਖਾ ਕਰਤਾ ਬਾਈ। ਐਵੇਂ ਐਵੇਂ ਹੌਲੀ ਹੌਲੀ ਦੇਖੋ ਤਕਨੀਕ ਅੱਗੇ ਵੱਧਦੀ ਜਾ ਰਹੀ ਹੈ ਤੇ ਸੌਖਾ ਹੋਈ ਜਾ ਰਿਹਾ। ਬਾਕੀ ਤੁਸੀਂ ਆਹ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।